ਤੇ ਉਹਦੇ ਮਾਂ-ਬਾਪ ਦਾ ਜਿਹੜਾ ਰਵੱਈਆ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੁੰਦਾ। ਕਹਿੰਦੇ ਸਾਡੇ ਧੀ ਪੁੱਤ ਦੀ ਬਦਨਾਮੀ ਕਰਦੇ ਹੋ ਤੁਸੀਂ, ਨਸ਼ਾ ਖਾਣ ਵਾਸਤੇ ਉਹਨਾਂ ਨੂੰ ਪੈਸੇ ਦਿੰਦੇ ਹੋ। ਸਭ ਤੋਂ ਵੱਡਾ ਕਾਰਨ ਧੀ ਪੁੱਤ ਨੂੰ ਵਿਗਾੜਨ ਦਾ ਮਾਪਿਆਂ ਦਾ ਵੀ ਹੁੰਦਾ।
ਬੱਚਿਆਂ ਦਾ ਕੋਈ ਗੁਨਾਹ ਨਹੀਂਗਾ ਵੀ ਆਖੋ ਵੀ ਬੱਚੇ ਸਿੱਧੇ ਰਸਤੇ ਪੈ ਜਾਣਗੇ। ਉਹਨਾਂ ਏਜੰਸੀਆਂ ਨੇ, ਉਹਨਾਂ ਜ਼ਾਲਮਾਂ ਨੇ ਇਹਨਾਂ ਪੰਜਾਬ ਦਾ ਭਲਾ ਨਹੀਂ ਚਾਹੁੰਦੇ, ਉਹਨਾਂ ਨੇ ਉਹਨਾਂ ਦੇ ਅੰਦਰ ਇਹੋ ਜਿਹੀ ਚੀਜ਼ਾਂ ਵਾੜਤੀਆਂ ਨੇ, ਬੱਚਿਆਂ ਨੂੰ ਤਾਂ ਆਪਣੇ ਪਰਿਵਾਰ ਦੀ ਵੀ ਸੋਝੀ ਨਹੀਂ ਰਹਿ ਗਈ ਹੁਣ।
ਨਸ਼ਾ ਉਹ ਛੱਡ ਤਾਂ ਗਿਆ, ਪਰ ਹਸਪਤਾਲ ਦੀ ਗੋਲੀ ਖਾਂਦਾ ਹੈ। ਹਸਪਤਾਲ ਦੀ ਗੋਲੀ ਚੇਤੇ ਰੱਖਿਆ ਜੇ, ਚਿੱਟੇ ਤੋਂ ਕਈ ਗੁਣਾ ਮਾੜੀ ਜੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਹਸਪਤਾਲ ਦੀ ਗੋਲੀ ਆਉਂਦੀ ਹੈ, ਉਹ ਸਮਝ ਲਓ ਵੀ ਤੁਹਾਡੇ ਘਰ ਦੇ ਵਿੱਚ ਇੱਕ ਸਭ ਤੋਂ ਵੱਡੀ ਜ਼ਹਿਰ ਆ ਰਹੀ ਹੈ।
ਸਿੱਖ ਕੌਮ ਨੂੰ ਕਿਵੇਂ ਖਤਮ ਕਰਨਾ ਹੈ। ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਨੇ ਬੜੀ ਕੋਸ਼ਿਸ਼ ਕੀਤੀ ਸਾਡੀ ਕੌਮ ਨੂੰ ਖਤਮ ਕਰਨ ਦੀ। ਫਿਰ ਜਿਹੜੀ ਇਹ ਕਲਗੀਧਰ ਪਾਤਸ਼ਾਹ ਦੀ ਸਾਜੀ ਹੋਈ ਕੌਮ ਸੀ, ਇਹ ਚੜ੍ਹਦੀ ਕਲਾ 'ਚ ਰਹੀ। ਸਾਨੂੰ ਅਬਦਾਲੀ ਵਰਗੇ ਆਏ, ਨਾਦਰ ਸ਼ਾਹ ਆਇਆ, ਇੱਥੇ ਬੜੇ ਆਏ। ਫਿਰ ਇੱਕ ਦਾ ਖਾਲਸਾ ਪੰਥ ਕਿਸੇ ਤੋਂ ਝੁਕਿਆ ਨਹੀਂਗਾ। ਇੱਥੇ ਅੰਗਰੇਜ਼ਾਂ ਨੇ ਬੜਾ ਕੋਸ਼ਿਸ਼ ਕੀਤੀ ਸਿੱਖੀ ਨੂੰ ਖਤਮ ਕਰਨ ਦੀ, ਪਰ ਉਹ ਨਹੀਂ ਕਰ ਸਕੇ। ਫਿਰ ਜਿਹੜੀਆਂ ਸਾਡੀਆਂ ਜ਼ਾਲਮ ਸਰਕਾਰਾਂ ਸਾਡੇ ਵਿਰੋਧੀ, ਉਹਨਾਂ ਨੇ ਇੱਕ ਐਸਾ ਪੰਜਾਬ ਦੇ ਵਿੱਚ ਹਨੇਰੀ ਲਿਆਂਦੀ ਹੈ ਨਸ਼ੇ ਦੀ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਖਤਮ ਨਹੀਂ ਕਰ ਸਕੇ। ਗੋਲੀ ਮਾਰ ਕੇ ਵੇਖ ਲਈ, ਸਾਰਾ ਕੁਝ ਕਰਕੇ ਵੇਖ ਲਿਆ, ਇਹਨਾਂ ਨੇ ਸਿਰਾਂ ਦੇ ਮੁੱਲ ਪਾ ਕੇ ਵੀ ਵੇਖ ਲਏ ਨੇ। ਤੇ ਫਿਰ ਉਹਨਾਂ ਕਿਹੜੀ ਪੰਜਾਬ ਦੇ ਵਿੱਚ ਇਹ ਬਿਮਾਰੀ ਆਈ ਹੈ ਚਿੱਟੇ ਵਰਗੇ, ਨਸ਼ਿਆਂ ਵਰਗੀਆਂ। ਇਹ ਮੇਰੇ ਪਿੰਡ ਦੀ ਗੱਲ ਨਹੀਂ, ਮਹਾਲਮ ਨਗਰ ਦੀ ਗੱਲ ਨਹੀਂ, ਪੂਰੇ ਪੰਜਾਬ 'ਚ ਹਵਾ ਚੱਲ ਰਹੀ ਆ। ਆਹ ਸੋਸ਼ਲ ਮੀਡੀਆ ਵਾਲੇ ਵੀਰ ਬੈਠੇ ਨੇ, ਕੋਈ ਐਸਾ ਦਿਨ ਨਹੀਂ ਕਿਸੇ ਦਿਨ ਪੰਜਾਬ ਦੀ ਧਰਤੀ ਤੋਂ ਦਸ ਵੀਹ ਨੌਜਵਾਨਾਂ ਦੀ ਖਬਰ ਨਹੀਂ ਆ ਰਹੀ, ਫਲਾਨੇ ਪਿੰਡ ਨੌਜਵਾਨ ਉਹ ਹੋ ਗਿਆ, ਫਲਾਨੇ ਪਿੰਡ ਇਸ ਮੌਤ ਹੋ ਗਈ ਆ। ਤੇ ਮੈਂ ਵੀਰ ਸਾਰੇ ਬੈਠੇ ਮੇਰੇ ਨਗਰ ਦੇ ਵੀ ਇੱਕ ਰਾਤ ਨੂੰ ਅੱਜ ਸਮਾਗਮ ਕਰਨਾ ਹੈ, ਜੋ ਕਿ ਸਰਕਾਰਾਂ ਨੂੰ ਵੇਖ ਕੇ ਚਾਰ ਪੰਜ ਸਰਕਾਰਾਂ ਪੰਜਾਬ ਦੇ ਵਿੱਚ ਨਸ਼ਿਆਂ ਤੇ ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਉਹਨਾਂ ਸਰਕਾਰਾਂ ਬਣਾ ਕੇ ਆਪਣੇ ਰਾਜ ਕਰ ਰਹੇ ਨੇ। ਤੇ ਕਿਹੜੀ ਪੰਜਾਬ ਦੀ ਧਰਤੀ ਤੇ ਨਸ਼ਾ ਦਿਨੋਂ ਦਿਨ ਵੱਧ ਰਿਹਾ ਤੇ ਨੌਜਵਾਨਾਂ ਦੀ ਮੌਤਾਂ ਦੀ ਗਿਣਤੀ ਵੱਧ ਰਹੀ ਆ। ਮੈਂ ਸਾਰੇ ਨਗਰ ਨੂੰ ਬੇਨਤੀ ਕਰਾਂਗਾ ਵੀ ਸ਼ਾਮ ਨੂੰ ਇੱਕ ਤਾਂ ਕਿਹੜੇ ਆਪਣੇ ਪਿੰਡ ਦੇ ਡਾਕਟਰ ਵੀ ਵੱਡੇ ਨੇ, ਇੱਕ ਤਾਂ ਡਾਕਟਰ ਦੀਦਾਰ ਸਿੰਘ ਬਹੁਤ ਵੱਡਾ ਡਾਕਟਰ ਹੈ ਆਪਣੇ ਪਿੰਡ ਦਾ, ਹੋਮਿਓਪੈਥੀ ਦਾ, ਉਹਨੇ ਦੁਨੀਆ ਵਿੱਚ ਨਾਂ ਕਮਾਇਆ ਹੈ। ਇੱਕ ਭਾਈ ਆਪਣਾ ਬਲਕਾਰ ਸਿੰਘ ਦਾ ਭਤੀਜਾ, ਭਾਈ ਮੁਖਤਿਆਰ ਸਿੰਘ ਦਾ ਬੇਟਾ, ਉਹ ਵੀ ਚੀਨ ਚੋਂ ਡਿਗਰੀ ਕਰਕੇ ਆਏ ਨੇ, ਐਮਬੀਬੀਐਸ ਡਾਕਟਰ ਬਣੇ ਨੇ। ਹੋਰ ਜਿਹੜੇ ਚੰਗੇ ਬੰਦੇ ਪਿੰਡ ਦੇ ਕਿਵੇਂ ਚੰਗੀਆਂ ਪੋਸਟਾਂ ਤੇ ਨੌਕਰੀ ਕਰ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਮੈਂ ਬੁਲਾਇਆ ਰਾਤ ਨੂੰ। ਨਾਲੇ ਤਾਂ ਆਪਾਂ ਭਾਈ ਵਿਸਾਖੀ ਦੇ ਦਿਹਾੜੇ ਤੇ ਰਾਤ ਨੂੰ ਕੀਰਤਨ ਕਰਾਵਾਂਗੇ, ਰਾਗੀ ਸਿੰਘਾਂ ਦੇ ਵਿਚਾਰਾਂ ਸੁਣਾਂਗੇ, ਤੇ ਬਾਅਦ ਵਿੱਚ ਉਹਨਾਂ ਡਾਕਟਰਾਂ ਨੂੰ ਪਿੰਡ ਵੱਲੋਂ ਸਨਮਾਨਿਤ ਵੀ ਕੀਤਾ ਜਾਣਾ ਹੈ। ਤੇ ਦੂਸਰੀ ਆਪਾਂ ਸਾਰਾ ਨਗਰ ਇਕੱਠਾ ਹੋ ਕੇ ਉਹਨਾਂ ਨੂੰ ਵਿਚਾਰ ਕਰਕੇ ਇਹ ਨਸ਼ੇ ਬਾਰੇ ਉਹਨੂੰ ਮੈਂ ਤਾਂ ਕੋਈ ਪ੍ਰਚਾਰ ਕਰਦਾ, ਫੌਜੀ ਸਾਹਿਬ ਕੀਰਤਨ ਕਰਦਾ ਹੈ, ਇਹਨਾਂ ਨੂੰ ਕੋਈ ਮੈਡੀਕਲ ਬਾਰੇ ਕੋਈ ਬਾਹਲੀ ਗਿਆਨ ਨਹੀਂ ਹੈਗਾ, ਇਹ ਗੁਰਬਾਣੀ ਬਾਰੇ ਇਹਨਾਂ ਨੂੰ ਗਿਆਨ ਆ। ਮੈਂ ਹੁਣ ਸਟੇਜ ਤੇ ਬੋਲ ਸਕਦਾ, ਮੈਂ ਕੋਈ ਇਹਨਾਂ ਨਸ਼ੇ ਬਾਰੇ ਕੋਈ ਇੰਨਾ ਮਾਹਰ ਨਹੀਂਗਾ। ਉਹ ਕਿਹੜੇ ਡਾਕਟਰ ਨੇ, ਆਪਾਂ ਉਹਨਾਂ ਨਾਲ ਵਿਚਾਰ ਕਰਕੇ, ਕਮੇਟੀ ਨਾਲ ਸਾਰੀ ਵਿਚਾਰ ਕਰਕੇ ਇੱਥੇ ਕਈ ਇਹੋ ਜਿਹੇ ਘਰ ਨੇ ਮਹਾਲਮ ਦੇ, ਜਿਨ੍ਹਾਂ ਦੇ ਘਰਾਂ ਦੇ ਮੈਨੂੰ ਇਹ ਪਤਾ ਲੱਗਾ ਬਰਾਤ ਨਹੀਂ ਚੜ੍ਹਨੀ, ਵੀ ਇੰਨਾ ਮੰਦਾ ਹਾਲ ਹੋ ਚੁੱਕਾ ਨਸ਼ੇ ਦਾ। ਤੇ ਆਪਾਂ ਉਹਨੂੰ ਵਿਚਾਰ ਕਰਕੇ ਉਹਨਾਂ ਬੱਚਿਆਂ ਨੂੰ ਬਚਾਈਏ। ਉਹ ਬੱਚਿਆਂ ਦਾ ਕੋਈ ਵੱਸ ਦੀ ਗੱਲ ਨਹੀਂ, ਬੱਚਿਆਂ ਦਾ ਕੋਈ ਗੁਨਾਹ ਨਹੀਂਗਾ ਵੀ ਆਖੋ ਵੀ ਬੱਚੇ ਸਿੱਧੇ ਰਸਤੇ ਪੈ ਜਾਣਗੇ। ਉਹਨਾਂ ਏਜੰਸੀਆਂ ਨੇ, ਉਹਨਾਂ ਜ਼ਾਲਮਾਂ ਨੇ, ਇਹਨਾਂ ਪੰਜਾਬ ਦਾ ਭਲਾ ਨਹੀਂ ਚਾਹੁੰਦੇ, ਉਹਨਾਂ ਨੇ ਉਹਨਾਂ ਦੇ ਅੰਦਰ ਇਹੋ ਜਿਹੀ ਚੀਜ਼ਾਂ ਵਾੜਤੀਆਂ ਨੇ, ਬੱਚਿਆਂ ਨੂੰ ਤਾਂ ਆਪਣੇ ਪਰਿਵਾਰ ਦੀ ਵੀ ਸੋਝੀ ਨਹੀਂ ਰਹਿ ਗਈ ਹੁਣ। ਜੇ ਮੈਂ ਕਹਾਂ ਉਹਨਾਂ ਬੱਚਿਆਂ ਦਾ ਗੁਨਾਹ ਹੈ, ਬੱਚਿਆਂ ਨੂੰ ਕੋਈ ਪਤਾ ਨਹੀਂਗਾ। ਮਾਂ ਪਿਓ ਵਿਚਾਰਾ ਉਹਨੇ ਫਸ ਚੁੱਕਾ, ਮਾਂ ਪਿਓ ਨੇ ਆਪਣੇ ਰਿਸ਼ਤੇਦਾਰ ਸੱਦ ਕੇ ਸਾਰੀ ਸਮਝਾ ਕੇ ਵੇਖ ਲਿਆ, ਪਰ ਬੱਚਿਆਂ ਦੇ ਸਿਰ ਤੇ ਕੋਈ ਜੂੰ ਨਹੀਂ ਸਰਕੀ। ਪਰ ਮੈਂ ਆਹੀ ਨਗਰ ਨੂੰ ਬੇਨਤੀ ਕਰਾਂਗਾ ਵੀ ਆਪਾਂ ਕਿੱਥੇ ਆਪਾਂ ਹੋਰ ਪਾਸੇ ਲੜਾਈਆਂ ਲੜਦੇ ਹਾਂ, ਪਰ ਆਪਣੇ ਪਿੰਡਾਂ ਦੀਆਂ ਹਰ ਪਿੰਡ ਨੂੰ ਮੈਂ ਹਰ ਨਗਰ ਨੂੰ ਬੇਨਤੀ ਕਰਾਂਗਾ, ਸਰਕਾਰਾਂ ਨੇ ਕੁਛ ਨਹੀਂ ਕਰਨਾ, ਸਰਕਾਰਾਂ ਦੇ ਝਾਂਸੇ 'ਚ ਨਾ ਆਇਓ ਜੇ। ਇਹ ਨਸ਼ਾ ਲਿਆਉਣ ਵਾਲੀਆਂ ਸਰਕਾਰਾਂ ਨੇ ਪੰਜਾਬ ਦੇ ਵਿੱਚ, ਤੇ ਆਪਾਂ ਪਿੰਡ ਪਿੰਡ ਕਮੇਟੀਆਂ ਬਣਾ ਕੇ ਤੇ ਇਹਦੇ ਤੇ ਭਾਈ ਕੰਟਰੋਲ ਕਰੀਏ। ਤੇ ਆਪਾਂ ਨੂੰ ਬੇਸ਼ੱਕ ਬੱਚੇ ਵੀ ਗਾਲਾਂ ਕੱਢਣ, ਬੱਚਿਆਂ ਦੇ ਮਾਂ ਪਿਓ ਵੀ ਗਾਲਾਂ ਕੱਢਣ, ਆਪਾਂ ਪਿੱਛੇ ਨਾ ਹਟੀਏ, ਇੱਕ ਅਰਦਾਸ ਕਰਕੇ ਗੁਰੂ ਦੇ ਅੱਗੇ ਚੱਲੀਏ ਨਗਰ ਚੋਂ ਤੇ ਮਹਾਲਮ ਤੋਂ ਆਪਾਂ ਸ਼ੁਰੂਆਤ ਕਰੀਏ। ਹੋਰ ਵੀ ਜਿਹੜੇ ਪਿੰਡਾਂ ਦੇ ਵੀਰ ਆਏ ਨੇ, ਆਪੋ ਆਪਦੇ ਪਿੰਡਾਂ 'ਚ ਜਾ ਕੇ ਕਮੇਟੀਆਂ ਬਣਾ ਕੇ ਤੇ ਇਸ ਗੱਲ ਤੇ ਆਪਾਂ ਗੌਰ ਕਰੀਏ ਤੇ ਆਪਣੇ ਪੰਜਾਬ ਦੀ ਜਿਹੜੀ ਭਾਈ ਜਵਾਨੀ ਬਚਾਈਏ। ਤੇ ਬੜ ਤੇ ਸਾਰੀਆਂ ਸੰਗਤਾਂ ਦਾ ਇੱਥੇ ਦੁੱਖਮਈ ਸਮਾਗਮ 'ਚ ਪਹੁੰਚਣ ਤੇ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ। ਭਾਈ ਜਿਹੜਾ ਜਨਕ ਸਿੰਘ ਨਾਲ ਭਾਣਾ ਵਾਪਰਿਆ ਏ, ਮੈਂ ਕਹਿੰਦਾ ਕਿਸੇ ਵੈਰੀ ਦੁਸ਼ਮਣ ਦਾ ਨਾ ਵਾਪਰੇ, ਸੱਚੇ ਪਾਤਸ਼ਾਹ ਚਰਨਾਂ 'ਚ ਮੈਂ ਅਰਦਾਸ ਕਰਾਂਗਾ ਤੇ ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦੀ ਬਲ ਬਖਸ਼ੇ ਗੁਰੂ ਸਾਹਿਬ। ਹੁਣ ਭਾਈ ਜਸਵੰਤ ਸਿੰਘ ਜੋ ਇਸੇ ਨਗਰ ਦੀ ਇਸੇ ਪਰਿਵਾਰ ਦੇ ਵਿੱਚੋਂ ਨੇ, ਬੜਾ ਨਾਂ ਕਮਾਇਆ, ਪੱਤਰਕਾਰ ਵੀ ਨੇ, ਸੋਸ਼ਲ ਮੀਡੀਆ ਤੇ ਰਾਗੀ ਵੀ ਨੇ ਕੌਮ ਦੇ, ਦੋ ਕੁ ਮਿੰਟ ਇਹਨਾਂ ਵੀ ਕੌਮ ਲਈ ਵਿਚਾਰ ਰੱਖਣੇ ਨੇ। ਸਾਰੀਆਂ ਸੰਗਤਾਂ ਨੂੰ ਭਾਈ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦੇ ਫਰਮਾਨ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ। ਜਾਣਾ ਤਾਂ ਸਭ ਨੇ ਇਸ ਦੁਨੀਆ ਤੋਂ, ਰਹਿ ਕਿਸੇ ਨੇ ਨਹੀਂ ਜਾਣਾ। ਬੜੇ ਬੜੇ ਜਿਹੜੇ ਧਨਾੜ ਵੈਦ ਆਏ, ਡਾਕਟਰ ਆਏ, ਜਿਹੜੇ ਲੋਕਾਂ ਨੂੰ ਜੀਵਨ ਵਾਸਤੇ ਦਵਾਈਆਂ ਦਿੰਦੇ ਰਹੇ, ਉਹ ਵੀ ਇਸ ਦੁਨੀਆ ਤੇ ਨਹੀਂ ਰਹੇ। ਪਰ ਗਿਲਾ ਸਭ ਤੋਂ ਵੱਡਾ ਇਹ ਹੈ ਵੀ ਜੋ ਮਾਲਕ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ ਤੇ ਸਾਡੀ ਜ਼ਿੰਦਗੀ ਉਹ ਇੰਨੀ ਅਸੀਂ ਘੱਟ ਕਿਉਂ ਜਿਉਂ ਕੇ ਜਾ ਰਹੇ ਹਾਂ? ਅਸੀਂ ਕਹਿੰਦੇ ਹਾਂ ਵੀ ਪਰਮਾਤਮਾ ਦਾ ਹੁਕਮ ਹੈ, ਪਰਮਾਤਮਾ ਦਾ ਹੁਕਮ ਬਿਲਕੁਲ ਹੈ, ਪਤਾ ਨਹੀਂ ਮਾਲਕ ਦੇ ਹੁਕਮ ਤੋਂ ਬਿਨਾਂ ਹਿਲਦਾ, ਪਰ ਸਵਾਸ ਕੁਝ ਮਾਲਕ ਨੇ ਦਿੱਤੇ ਆ ਤੇ ਉਹਦੇ ਦਿੱਤੇ ਹੋਏ ਸਵਾਸਾਂ ਚੋਂ ਘੱਟ ਕਿਉਂ ਜਾਂਦੇ ਆ? ਇਸ ਤਰ੍ਹਾਂ ਕਹਿ ਲਓ ਵੀ ਸਾਡੀ ਥਾਲੀ ਦੇ ਵਿੱਚ ਰੋਟੀ ਪਈ ਹੋਵੇ ਤਾਂ ਅਸੀਂ ਤਿੰਨ ਚਾਰ ਬੁਰਕੀਆਂ ਖਾਈਏ ਤੇ ਬਾਕੀ ਨਾ ਰੋਟੀ ਖਾਈਏ, ਇਸ ਤਰ੍ਹਾਂ ਕਹਿ ਸਕਦੇ ਹਾਂ ਜ਼ਿੰਦਗੀ ਜ਼ਿੰਦਗੀ ਸਾਡੀ ਲੰਬੇਰੀ ਹੈ। ਇਸ ਜ਼ਿੰਦਗੀ ਨੂੰ ਘੱਟ ਕਿਉਂ ਅਸੀਂ ਕਰਦੇ ਹਾਂ? ਕਿਉਂਕਿ ਅਸੀਂ ਜ਼ਿੰਦਗੀ ਦੇ ਅੰਦਰ ਅਜਿਹੇ ਨਸ਼ੇ ਪੱਤੇ ਲਾ ਲੈਂਦੇ ਹਾਂ। ਭਾਈ ਲਖਵੀਰ ਸਿੰਘ ਨੇ ਗੱਲਬਾਤ ਬੜੀ ਵਧੀਆ ਕਹੀ ਹੈ ਵੀ ਸਰਕਾਰਾਂ ਵੱਲੋਂ ਇਸ ਤਰੀਕੇ ਦੇ ਨਾਲ ਸਾਨੂੰ ਨਸ਼ੇ ਦਿੱਤੇ ਗਏ। ਸਰਕਾਰਾਂ ਤਾਂ ਸਾਡੀਆਂ ਚੱਲਦੀਆਂ ਹੀ ਨਸ਼ੇ ਦੇ ਉੱਪਰ ਹੈ। ਤੁਸੀਂ ਦੇਖੋ ਘਰਾਂ ਘਰਾਂ ਦੇ ਵਿੱਚ, ਪਿੰਡਾਂ ਪਿੰਡਾਂ ਦੇ ਵਿੱਚ ਸ਼ਰਾਬਾਂ ਹੁੰਦੀਆਂ।
ਕਿੱਡੀ ਬੋਤਲ ਮਹਿੰਗੀ ਹੈ ਤੇ ਉਹ ਬੋਤਲ ਪਿੰਡਾਂ ਦੇ ਵਿੱਚ ਆਮ ਵਿਕਦੀ ਹੈ ਤੇ ਸਰਕਾਰ ਨੇ ਉਹਦੇ ਉੱਤੇ ਲਿਖਿਆ ਹੁੰਦਾ ਵੀ ਇਹ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ। ਪਿੰਡਾਂ ਦੇ ਵਿੱਚ ਤੰਬਾਕੂ ਵਿਕਦਾ ਹੈ, ਪਿੰਡਾਂ ਦੇ ਵਿੱਚ ਸਿਗਰਟਾਂ ਵਿਕਦੀਆਂ ਨੇ, ਇਹ ਸਾਰਿਆਂ ਦੇ ਉੱਪਰ ਲਿਖਿਆ ਹੁੰਦਾ ਵੀ ਇਹ ਤੁਹਾਡੇ ਸਿਹਤ ਲਈ ਹਾਨੀਕਾਰਕ ਹੈ। ਜੇ ਸਰਕਾਰ ਇਹ ਲਿਖ ਲਿਖ ਕੇ ਸਾਨੂੰ ਬੇਵਕੂਫ ਬਣਾਉਂਦੀ ਹੈ, ਇਹ ਕਹਿ ਕਹਿ ਕੇ ਸਾਡੇ ਘਰਾਂ ਦੇ ਵਿੱਚ ਪਹੁੰਚਾਉਂਦੀ ਹੈ, ਫਿਰ ਅਸੀਂ ਕਿਵੇਂ ਆਸ ਰੱਖ ਸਕਦੇ ਹਾਂ ਵੀ ਸਰਕਾਰ ਸਾਡੇ ਬੱਚਿਆਂ ਦਾ ਭਲਾ ਕਰੇਗੀ? ਆਹ ਗਾਂਜਾ, ਆਹ ਸੁੱਖਾ ਜਿਹੜਾ ਪਿੰਡਾਂ ਦੇ ਵਿੱਚ ਸਾਡੇ ਇਹ ਵੜਿਆ ਹੋਇਆ, ਇਹ ਕਿਹਨਾਂ ਦੀ ਦੇਣ ਹੈ? ਇਹ ਸਰਕਾਰਾਂ ਆਈਆਂ, ਇਹ ਵਿਦੇਸ਼ਾਂ ਦੇ ਜਿਨ੍ਹਾਂ ਗੋਰਿਆਂ ਨੂੰ ਅਸੀਂ ਇੱਥੋਂ ਕੱਢਿਆ, ਸਭ ਤੋਂ ਵੱਡੀਆਂ ਸਿੱਖਾਂ ਦੀਆਂ ਕੁਰਬਾਨੀਆਂ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਰਾਜਦੂਤ ਭੇਜੇ ਜਿਨ੍ਹਾਂ ਨੇ ਪੂਰਾ ਛੱਟਾ ਹੀ ਆ ਕੇ ਦੇ ਦਿੱਤਾ। ਅੱਜ ਕੀ ਹਾਲਾਤ ਪੰਜਾਬ ਦੇ ਬਣ ਗਏ ਨੇ? ਜਦੋਂ ਬੱਚੇ ਸਾਡੇ ਕਿਤੇ ਨਸ਼ੇ ਦਾ ਸੇਵਨ ਕਰਦੇ ਆ, ਮੈਂ ਸਭ ਤੋਂ ਵੱਡਾ ਗਿਲਾ ਇਹ ਕੱਢਿਆ ਵੀ ਜਦੋਂ ਮਾਵਾਂ ਨੂੰ ਕਿਤੇ ਸੱਜਣ ਮਿੱਤਰ ਉਹਦੇ ਦੱਸ ਦਿੰਦੇ ਜਾਂ ਰਿਸ਼ਤੇਦਾਰ ਦੱਸਦੇ ਆ ਵੀ ਤੁਹਾਡਾ ਧੀ ਪੁੱਤ ਜਿਹੜਾ ਉਹ ਨਸ਼ੇ ਤੇ ਲੱਗਾ, ਤੇ ਉਹਦੇ ਮਾਂ-ਬਾਪ ਦਾ ਜਿਹੜਾ ਰਵੱਈਆ ਹੁੰਦਾ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੁੰਦਾ। ਕਹਿੰਦੇ ਸਾਡੇ ਧੀ ਪੁੱਤ ਦੀ ਬਦਨਾਮੀ ਕਰਦੇ ਹੋ, ਤੁਸੀਂ ਨਸ਼ਾ ਖਾਣ ਵਾਸਤੇ ਉਹਨਾਂ ਨੂੰ ਪੈਸੇ ਦਿੰਦੇ ਹੋ। ਸਭ ਤੋਂ ਵੱਡਾ ਕਾਰਨ ਧੀ ਪੁੱਤ ਨੂੰ ਵਿਗਾੜਨ ਦਾ ਮਾਪਿਆਂ ਦਾ ਵੀ ਹੁੰਦਾ। ਜੇ ਸਾਡੇ ਮਾਪੇ ਕਹਿਣ ਵੀ ਤੁਸੀਂ ਵਾਕਈ ਸਾਡੇ ਰਿਸ਼ਤੇਦਾਰ ਜੇ, ਜੇ ਸਾਨੂੰ ਅਸਲੀਅਤ ਤੋਂ ਜਾਣੂ ਕਰਵਾਓ, ਮਾਪਿਆਂ ਨੂੰ ਗਿਲਾ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਤਾਂ ਦੱਸਣ ਵਾਲੇ ਦਾ ਧੰਨਵਾਦ ਕਰਨਾ ਚਾਹੀਦਾ। ਛੋਟੇ ਬੱਚੇ ਦੇ ਉੱਪਰ ਅਸਰ ਪੈ ਜਾਂਦਾ ਹੈ। ਦਸ ਸਾਲ ਦੇ ਬੱਚੇ ਨੂੰ ਸਿਆਣੇ ਕਹਿੰਦੇ ਪੂਰਾ ਚੰਡ ਕੇ ਰੱਖਣਾ ਚਾਹੀਦਾ ਤੇ ਉਸ ਤੋਂ ਬਾਅਦ ਦੇ ਵਿੱਚ ਆਪਣੇ ਧੀ ਪੁੱਤ ਨੂੰ ਆਪਣਾ ਯਾਰ ਦੋਸਤ ਮੰਨ ਲੈਣਾ ਚਾਹੀਦਾ। ਬੱਚੇ ਕਦੇ ਵੀ ਭੈੜੀ ਸੰਗਤ ਵਿੱਚ ਨਹੀਂ ਪੈਂਦੇ। ਅੱਜ ਸਭ ਤੋਂ ਵੱਡਾ ਕਾਰਨ ਹੈ, ਜਿੰਨੀ ਤਾਦਾਦ ਵਿੱਚ ਸਾਡੇ ਬੱਚੇ ਨਸ਼ੇ ਤੇ ਲੱਗੇ ਹੋਏ ਆ, ਓਨੀ ਤਾਦਾਦ ਵਿੱਚ ਸਾਡੀਆਂ ਪੰਜਾਬ ਦੀਆਂ ਧੀਆਂ ਲੱਗੀਆਂ ਹੋਈਆਂ ਕੁੜੀਆਂ। ਮੈਂ ਸਵੇਰੇ ਘਰ ਤੋਂ ਜਦੋਂ ਬਾਹਰ ਨਿਕਲਦਾ ਕਿਸੇ ਪ੍ਰੋਗਰਾਮ ਤੇ ਜਾਣ ਵਾਸਤੇ, ਅਕਸਰ ਮੈਨੂੰ ਇੱਕ ਮਾਂ ਜਾਂ ਦੋ ਮਾਵਾਂ ਦੇ ਫੋਨ ਰੋਜ਼ਾਨਾ ਆਉਂਦੇ ਆ, ਜਿਹੜੀਆਂ ਮਾਵਾਂ ਮੈਨੂੰ ਰੋ ਰੋ ਕੇ ਕਹਿ ਦਿੰਦੀਆਂ, ਵੀਰ ਜੀ ਇਸ ਉੱਪਰ ਵੀ ਕੋਈ ਗੱਲਬਾਤ ਆਪਾਂ ਕਰੀਏ, ਸਾਡੇ ਪਿੰਡ ਦੇ ਵਿੱਚ ਆਹ ਹਾਲਾਤ ਬਣ ਗਿਆ, ਸਾਡਾ ਧੀ ਪੁੱਤ ਸਾਡੇ ਕਹਿਣੇ ਚੋਂ ਬਾਹਰ ਹੋ ਗਿਆ, ਅਸੀਂ ਤਾਂ ਪੜ੍ਹਨ ਵਾਸਤੇ ਭੇਜਿਆ, ਉਹਨੇ ਰਸਤਾ ਵੱਖਰਾ ਚੁਣ ਲਿਆ, ਹੁਣ ਇਹਦਾ ਹੱਲ ਦੱਸੋ ਜਾਂ ਸਾਨੂੰ ਅਜਿਹਾ ਨਸ਼ਾ ਛਡਾਊ ਕੇਂਦਰ ਦਿਓ ਜਿਹਦੇ ਵਿੱਚ ਅਸੀਂ ਭੇਜ ਸਕੀਏ। ਹੁਣ ਕਹਿੰਦੇ ਜਿਹੜਾ ਨਸ਼ਾ ਉਹ ਛੱਡ ਤਾਂ ਗਿਆ ਪਰ ਹਸਪਤਾਲ ਦੀ ਗੋਲੀ ਖਾਂਦਾ ਹੈ। ਹਸਪਤਾਲ ਦੀ ਗੋਲੀ ਚੇਤੇ ਰੱਖਿਆ ਜੇ, ਚਿੱਟੇ ਤੋਂ ਕਈ ਗੁਣਾ ਮਾੜੀ ਜੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਹਸਪਤਾਲ ਦੀ ਗੋਲੀ ਆਉਂਦੀ ਹੈ, ਉਹ ਸਮਝ ਲਓ ਵੀ ਤੁਹਾਡੇ ਘਰ ਦੇ ਵਿੱਚ ਇੱਕ ਸਭ ਤੋਂ ਵੱਡੀ ਜ਼ਹਿਰ ਆ ਰਹੀ ਹੈ, ਜਿਹੜਾ ਤੁਹਾਡੇ ਧੀ ਪੁੱਤ ਦੀ ਜ਼ਿੰਦਗੀ ਇੱਕ ਦਿਨ ਦੀ ਦੂਸਰੇ ਦਿਨ ਦੀ ਤੁਸੀਂ ਆਸ ਨਹੀਂ ਰੱਖ ਸਕਦੇ। ਉਸ ਚਿੱਟੇ ਦੀ ਭੈੜੀ ਗੋਲੀ ਜਿਹੜੀ ਹੈ ਉਹ ਸਾਡੇ ਘਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਵੜਦੀ ਹੈ। ਤੇ ਇਹਦਾ ਸਭ ਤੋਂ ਵੱਡਾ ਇੱਕੋ ਇੱਕ ਰਿਜ਼ਲਟ ਜਿਹੜਾ ਮੈਂ ਕੱਢਿਆ ਜਿੱਥੋਂ ਅਸੀਂ ਬਚ ਸਕਦੇ ਹਾਂ, ਆਪੋ ਆਪਣੇ ਪਿੰਡਾਂ ਦੇ ਵਿੱਚ ਅਸੀਂ ਨੌਜਵਾਨਾਂ ਦੀ ਕਮੇਟੀ ਬਣਾਈਏ, ਨਸ਼ਾ ਵਿਰੋਧੀ ਫਰੰਟ ਬਣਾ ਕੇ ਅਸੀਂ ਲੜੀਏ। ਪਿੰਡ ਦੇ ਵਿੱਚ ਜਿਹੜਾ ਵੀ ਮਾੜਾ ਕਰਮ ਕਰਦਾ ਹੈ ਉਹਦੀ ਅਸੀਂ ਵਿਰੋਧਤਾ ਕਰੀਏ ਤੇ ਕਮੇਟੀ ਨੂੰ ਦਸੀਏ, ਉਸ ਕਮੇਟੀ ਦੇ ਹੱਕ ਦੇ ਵਿੱਚ ਖੜੀਏ, ਕਿਉਂਕਿ ਅਜਿਹੇ ਲੋਕ, ਅਜਿਹੇ ਮਗਰਮੱਛ ਪਿੰਡਾਂ ਦੇ ਵਿੱਚ ਨੇ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚੋਂ ਗੋਲੀਆਂ ਲਿਆ ਕੇ, ਜਿਹੜੇ ਚਿੱਟਾ ਸਮੈਕ ਲਿਆ ਕੇ ਸਾਡੇ ਪਿੰਡ ਦੇ ਵਿੱਚ ਬੱਚਿਆਂ ਨੂੰ ਲਿਆ ਲਿਆ ਕੇ ਦੇ ਰਹੇ ਨੇ। ਚੇਤੇ ਰੱਖਿਆ ਜੀ, ਜਿਵੇਂ ਭਾਈ ਲਖਬੀਰ ਸਿੰਘ ਨੇ ਕਿਹਾ ਵੀ ਆਉਣ ਵਾਲੇ ਸਮੇਂ ਅੰਦਰ ਬਰਾਤਾਂ ਸਾਡੀਆਂ ਨਹੀਂ ਚੜ੍ਹਨੀਆਂ, ਮੈਂ ਕਹਿੰਦਾ ਬਰਾਤਾਂ ਚੜ੍ਹਨ ਵਾਲੇ ਨਹੀਂ ਰਹਿਣੇ। ਜਿਨ੍ਹਾਂ ਦੇ ਅਸੀਂ ਇੱਕ ਤਾਂ ਹੁੰਦੇ ਨਾ ਕਹਿ ਦਿੰਦੇ ਵੀ ਬੱਚਾ ਜਿਹੜਾ ਉਹ ਵਿਆਹ ਨਹੀਂ ਹੋਇਆ, ਉਹ ਛੜਾ ਰਹਿ ਗਿਆ। ਚੇਤੇ ਰੱਖਿਆ ਜੇ, ਛੜੇ ਬੱਚੇ ਵੀ ਸਾਡੇ ਪੰਜਾਬ ਦੇ ਵਿੱਚੋਂ ਖਤਮ ਹੋ ਜਾਣੇ। ਸਾਡੇ ਹਾਲਾਤ ਕੀ ਨੇ? ਆਹ ਹਾਲਾਤ ਬਣ ਗਏ। ਅਸੀਂ ਆਪੋ ਆਪਣੇ ਪਿੰਡਾਂ ਦੇ ਵਿੱਚ ਸੁਚੇਤ ਹੋ ਕੇ ਪਿੰਡਾਂ ਦੀਆਂ ਕਮੇਟੀਆਂ ਨੂੰ ਜਿਹੜਾ ਉਹ ਖੜੇ ਕਰੀਏ ਤੇ ਉਹਨਾਂ ਦਾ ਸਹਿਯੋਗ ਦਈਏ, ਡਟ ਕੇ ਉਹਨਾਂ ਦਾ ਵਿਰੋਧ ਕਰੀਏ। ਕਿਸੇ ਸਰਕਾਰ ਤੋਂ ਨਾ ਆਸ ਰੱਖੀਏ, ਕਿਸੇ ਲੀਡਰ ਤੋਂ ਨਾ ਆਸ ਰੱਖੀਏ। ਜਿੰਨਾ ਬੇੜਾ ਗਰਕ ਕੀਤਾ ਇਹਨਾਂ ਲੋਕਾਂ ਨੇ ਕੀਤਾ। ਇਹ ਘਰ ਦੇ ਵਿੱਚ ਆਉਣ ਵਾਲਾ ਸਮਾਂ ਹਰ ਇੱਕ ਘਰ ਦੇ ਵਿੱਚ ਸੱਥਰ ਵਿਛਣੇ ਆ। ਅੱਜ ਚਾਚਾ ਜਨਕ ਸਿੰਘ ਉਹਦੇ ਘਰ ਦੇ ਵਿੱਚ ਇਹ ਸੱਥਰ ਵਿਛਿਆ। ਬੇਸ਼ੱਕ ਅਸੀਂ ਕਹੀਏ ਵੀ ਮੁੰਡਾ ਨਸ਼ੇ ਦੇ ਨਾਲ ਨਹੀਂ, ਗੋਲ ਗੱਲ ਕਰੀਏ, ਮੈਨੂੰ ਗੋਲ ਗੱਲ ਕਰਨੀ ਨਹੀਂ ਆਉਂਦੀ, ਮੈਂ ਸਪਸ਼ਟ ਕਹਿਣਾ ਬਿੱਟੂ ਦੀ ਮੌਤ ਹੋਈ ਹੈ ਤੇ ਨਸ਼ੇ ਕਰਕੇ ਹੋਈ ਹੈ। ਨਸ਼ੇ ਕਰਕੇ ਅੰਦਰ ਇਹਦਾ ਖੋਖਲਾ ਹੋਇਆ, ਟੀਕੇ ਲਾ ਲਾ ਕੇ ਇਹਨਾਂ ਦਾ ਸਰੀਰ ਖੋਖਲਾ ਹੋਇਆ। ਅਖੀਰ ਤੇ ਇੱਕੋ ਇੱਕ ਨਾੜ ਬਚੀ ਸੀ। ਡਾਕਟਰ ਕਹਿੰਦਾ ਸਰੀਰ ਦੇ ਵਿੱਚ ਕੋਈ ਨਾੜ ਨਹੀਂ, ਜਿਹੜੀ ਅਖੀਰਲੀ ਨਾੜ ਹੁੰਦੀ ਧੌਣ ਵਾਲੀ, ਉਹ ਵੀ ਇੰਨੀ ਨਾਜ਼ੁਕ ਹੁੰਦੀ ਹੈ, ਜਦੋਂ ਉਹਦੇ ਵਿੱਚ ਕਿਤੇ ਉਹ ਸਰਿੰਜ ਲਾਉਂਦੇ ਨੇ ਜਾਂ ਕੱਢਦੇ ਨੇ, ਉਹ ਵੀ ਇੰਨੀ ਕਮਜ਼ੋਰ ਹੋ ਜਾਂਦੀ ਇੱਕ ਦੋ ਵਾਰ ਲਾਉਣ ਤੇ ਤੇ ਉਹਦਾ ਅਖੀਰਲਾਪਣ ਹੁੰਦਾ। ਚੇਤੇ ਰੱਖਿਆ ਜੇ, ਜਿਹਦੀ ਨਾੜ ਧੌਣ ਵਾਲੀ ਰਹਿ ਗਈ ਉਹਦੀ ਅਖੀਰ ਤੇ ਮੌਤ ਹੋਏਗੀ, ਉਹ ਇੱਕ ਦਿਨ ਕੱਢ ਜਾਏ ਚਾਹੇ ਉਹ ਦੋ ਦਿਨ ਕੱਢ ਜਾਏ। ਇਸ ਵਾਸਤੇ ਧੀਆਂ ਪੁੱਤਰਾਂ ਦਾ ਆਪਾਂ ਖਿਆਲ ਰੱਖੀਏ। ਨਸ਼ੇ ਲਾਉਣ ਵਾਲਿਆਂ ਨੇ, ਉਹਨਾਂ ਨੇ ਤਾਂ ਤੁਹਾਡੇ ਧੀ ਪੁੱਤ ਨੂੰ ਲਾ ਕੇ ਉਹਨਾਂ ਨੇ ਵੋਟਾਂ ਵੀ ਫਰੋਲ ਲਈਆਂ, ਉਹਨਾਂ ਨੇ ਸੁੱਖ ਵੀ ਲੈਣੇ ਨੇ ਤੁਹਾਡੇ ਸਿਰਾਂ ਦੇ ਉੱਪਰ, ਤੇ ਅਸੀਂ ਆਪਣੀਆਂ ਵੋਟਾਂ ਨੂੰ ਵੀ ਇਸ ਤਰੀਕੇ ਦੇ ਨਾਲ ਨਾ ਵੇਚ ਕੇ ਚੰਦ ਛਿੱਲੜਾਂ ਵਾਸਤੇ, ਜੇ ਅਸੀਂ ਵੋਟ ਵੀ ਪਾਉਣੀ ਹੈ ਤੇ ਵੇਖੀਏ ਕਿਹੜਾ ਬੰਦਾ ਕਿਰਦਾਰ ਵਾਲਾ, ਕਿਹੜਾ ਬੰਦਾ ਜਿਹੜਾ ਸਾਡੇ ਹੱਕ ਵਿੱਚ ਖੜਨ ਵਾਲਾ, ਉਸ ਤਰੀਕੇ ਦੇ ਨਾਲ ਅਸੀਂ ਫੈਸਲੇ ਲਈਏ। ਜਦੋਂ ਅਸੀਂ ਅਸਮਰੱਥ ਹਾਂ ਫੈਸਲੇ ਲੈਣ ਤੋਂ, ਤਾਂ ਸਾਡੇ ਘਰਾਂ ਦੇ ਵਿੱਚ ਸੱਥਰ ਵਿਛਦੇ ਆ, ਰੋਜ਼ ਵਿਛ ਰਹੇ ਨੇ। ਇੱਕ ਤਾਂ ਨਸ਼ੇ ਨਾਲ ਬੱਚੇ ਸਾਡੇ ਤੁਰਦੇ, ਜਿਹੜੇ ਨਸ਼ੇ ਨਾਲ ਨਹੀਂ ਤੁਰੇ ਉਹ ਆਪਣੇ ਮਾਪਿਆਂ ਨੂੰ, ਆਪਣੇ ਪਰਿਵਾਰ ਨੂੰ ਤੋਰ ਦਿੰਦੇ ਆ, ਇਸ ਤਰ੍ਹਾਂ ਕਹਿ ਲਓ ਵੀ ਕਤਲ ਕਰ ਦਿੰਦੇ ਆ, ਨਾ ਘਰ ਦੇ ਰਹਿੰਦੇ ਆ, ਨਾ ਨਸ਼ਾ ਕਰਨ ਵਾਲਾ ਰਹਿੰਦਾ। ਅਜਿਹੀ ਵਾਰਦਾਤ ਪੰਜਾਬ ਦੇ ਵਿੱਚ ਹੋਈ, ਪੰਜ ਜੀਆਂ ਦਾ ਕਤਲ ਕਰਨ ਵਾਲਾ ਇੱਕ ਪੁੱਤ ਜੇਲ੍ਹ ਦੇ ਵਿੱਚ ਗਿਆ, ਜੇਲ੍ਹ ਦੇ ਵਿੱਚ ਨਾ ਨਸ਼ਾ ਮਿਲਣ ਕਰਕੇ ਉਹ ਪੁੱਤ ਦੀ ਵੀ ਮੌਤ ਹੋ ਗਈ, ਸਾਰਾ ਪਰਿਵਾਰ ਹੀ ਖਤਮ ਹੋ ਗਿਆ, ਨਾ ਕੋਈ ਜਾਇਦਾਦ ਸਾਂਭਣ ਵਾਲਾ ਰਿਹਾ, ਨਾ ਅਗਾਂਹ ਨੂੰ ਦੀ ਕੋਈ ਔਲਾਦ ਤੁਰਨ ਵਾਲੀ ਰਹੀ। ਇਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ। ਸਾਰੇ ਆਪਾਂ ਸੁਚੇਤ ਹੋਈਏ, ਜਾਗੀਏ ਤੇ ਪੰਜਾਬ ਨੂੰ ਬਚਾਈਏ। ਸਾਰੀ ਸੰਗਤ ਦਾ ਧੰਨਵਾਦ। ਆਪਾਂ ਹੁਣ ਇਸ ਬੱਚੇ ਦੇ ਸਿਰ ਤੇ ਅਸੀਸ ਤੇ ਪਿਆਰ ਰੱਖਣਾ ਸਾਰਿਆਂ ਨੇ, ਕਿਉਂਕਿ ਪਰਿਵਾਰ ਤੁਹਾਨੂੰ ਸਾਰਿਆਂ ਨੂੰ ਪਤਾ ਕਿਵੇਂ ਦਾ। ਅਸੀਂ ਹਰ ਪੱਖੋਂ ਤਨੋਂ ਮਨੋਂ ਧਨੋਂ ਚਾਚਾ ਜਨਕ ਸਿੰਘ ਦੇ ਹੁਣਾਂ ਦੇ ਅਸੀਂ ਨਾਲ ਆ। ਪਿੰਡ ਦੇ ਵਿੱਚ ਹਰ ਇੱਕ ਲੋੜਵੰਦ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਨਾ ਚਾਹੀਦਾ, ਸਹਿਯੋਗ ਦੇਣਾ ਚਾਹੀਦਾ। ਇਸ ਪਰਿਵਾਰ ਦੇ ਆਪਾਂ ਨਾਲ ਖੜੇ ਆ, ਸਾਰਿਆਂ ਨੇ ਅਸੀਸ ਦੇਣੀ ਤੇ ਗੁਰੂ ਕੇ ਲੰਗਰ ਜ਼ਰੂਰ ਸਾਰੀ ਸੰਗਤ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਜਿੰਨੀਆਂ ਵੀ ਸੰਗਤਾਂ ਇਸ ਦੁੱਖ ਦੇ ਸਮੇਂ ਤੇ ਪਰਿਵਾਰ ਦੇ ਨਾਲ ਸਹਾਇਕ ਹੋਏ ਹੋ। ਅਖੀਰ ਤੇ ਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।